ਵੀਰ, ਕਿਉਂਕਿ ਮਿੱਟੀ ਪੰਜਾਬ ਪੁਲਿਸ ਨੇ ਨਹੀਂ ਪਾਉਣੀ ਉੱਥੇ ਜਾ ਕੇ ਜਾਂ ਐਸਐਚਓ ਨੇ ਨਹੀਂ। ਮਿੱਟੀ ਜਿਹੜੀ ਆ ਉਹ ਇਰੀਗੇਸ਼ਨ ਡਿਪਾਰਟਮੈਂਟ ਜਿਹੜਾ ਬਣਦਾ ਡਿਪਾਰਟਮੈਂਟ ਪਾਊਗਾ। ਮੈਂ ਤੇ ਮੁਕੱਦਮਾ ਦਰਜ ਕਰੂੰਗਾ ਉਹਦੇ ਤੇ ਜਿਹੜਾ ਕਰਦਾ।
ਸਰ, ਕਾਰਵਾਈ ਕਰੋ, ਅਸੀਂ ਤਾਂ ਕਹਿੰਦੇ ਮਿੱਟੀ ਅਸੀਂ ਪਾਵਾਂਗੇ, ਅਸੀਂ ਕਾਰਵਾਈ ਕਰੋ।
ਹੋ ਗਈ, ਹੋ ਗਈ, ਹੋ ਗਈ ਅੱਜ।
ਅੱਜ ਚਾਰ ਦਿਨ ਜਦੋਂ ਸਾਡੀਆਂ ਪੈਲੀਆਂ 'ਚ ਪਾਣੀ ਆ ਗਿਆ, ਮੁੜ ਕੇ ਅਸੀਂ ਕਾਰਵਾਈ ਥੋੜ੍ਹੀ ਕਰਾਂਗੇ। ਹਲੋ, ਅਸੀਂ ਤਿੰਨ ਮਹੀਨੇ ਜੋ ਘੱਟੋ ਘੱਟ ਤਿੰਨ ਮਹੀਨਿਆਂ ਦਾ ਨੁਕਸਾਨ ਹੈ, ਮਹੀਨਾ ਦਾ।
ਐਸਡੀਐਮ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਨਾ ਜਾ ਕੇ ਮਿੱਟੀ ਭਾਈ ਐਵੇਂ ਕਾਲਾ ਨਾ ਨਾ ਪਾਓ। ਨਹੀਂ ਨਹੀਂ, ਫਿਰ ਆਪ ਸਾਈਡ ਤੇ ਕਰੋ ਨਾ, ਸਾਈਡ ਤੇ ਕਰੋ। ਤੁਸੀਂ ਐਸਡੀਐਮ ਸਾਹਿਬ ਨੂੰ ਮਿਲੋ ਜੀ ਜਾ ਕੇ।
ਸਰ, ਐਸਡੀਐਮ ਸਾਹਿਬ ਨੂੰ ਵੀ ਮਿਲੇ ਆ।
ਨਹੀਂ ਨਹੀਂ, ਉਹਨਾਂ ਨੂੰ ਪੁੱਛੋ ਨਾ। ਇੱਕ ਮਿੰਟ, ਇੱਕ ਮਿੰਟ ਯਾਰ, ਐਵੇਂ ਬੋਲਣ ਨਾਲ ਨਹੀਂ ਗੱਲ ਬਣਦੀ।
ਦੇਖੋ ਜੀ, ਉਹਨਾਂ ਨੇ ਮਾਲਕ ਕੀਤੀ ਕਰਾਈ।
ਮੇਰੀ ਗੱਲ ਮੰਨ। ਐਸਡੀਐਮ ਸਾਹਿਬ ਨੂੰ ਪੁੱਛੋ ਜੀ ਵੀ ਮਿੱਟੀ ਕਿਹਨੇ ਪਵਾ ਕੇ ਦੇਣੀ, ਐਸਐਚਓ ਨੇ ਪਵਾ ਕੇ ਦੇਣੀ? ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣ ਲਾ। ਹੁਣੇ ਪੁੱਛ ਲਓ ਜੀ ਵੀ ਆਹ ਮਿੱਟੀ ਜਿਹੜੀ ਐਸਐਚਓ ਨੇ ਪਵਾ ਕੇ ਦੇਣੀ ਹੈ ਕਿ ਹੋਰ ਕਿਸੇ ਡਿਪਾਰਟਮੈਂਟ ਨੇ ਪਵਾ ਕੇ ਦੇਣੀ? ਪਲੀਜ਼ ਮੈਂ ਤਾਂ ਮੈਂ ਉਹਦੇ ਤੇ ਦਰਜ ਕਰੂੰਗਾ ਮੁਕੱਦਮਾ।
ਸਰ, ਅਸੀਂ ਇੱਕ ਬੇਨਤੀ ਆ, ਆਪਾਂ ਚਾਰ ਦਿਨ ਪਹਿਲਾਂ ਮੌਕਾ ਵੇਖਿਆ, ਆਪਾਂ ਇਹੋ ਗੱਲ ਕੀਤੀ ਵੀ ਆਪਾਂ ਕਾਰਵਾਈ ਕਰਾਂਗੇ, ਤੁਸੀਂ ਕਾਰਵਾਈ ਕਰੋ, ਮਿੱਟੀ ਅਸੀਂ ਆਪੇ ਪਾ ਲਾਂਗੇ।
ਕਰ ਰਹੇ ਆ, ਕਰਦੇ ਪਏ ਆ।
ਕਰੋ ਤੇ ਸਹੀ ਕਾਰਵਾਈ ਉਹਦੇ।
ਨਹੀਂ ਸਰ, ਤੁਸੀਂ ਕਿਹਾ ਗਿਆਰਾਂ ਵਜੇ ਦੇ ਸਵੇਰੇ ਕਾਰਵਾਈ ਹੋ ਜਾਊਗੀ।
ਜਦੋਂ ਸਾਡੀਆਂ ਪੈਲੀਆਂ 'ਚ ਪਾਣੀ ਆ ਗਿਆ, ਮੁੜ ਕੇ ਕਾਰਵਾਈ ਨੂੰ ਅਸੀਂ ਕੀ ਕਰ ਲਾਂਗੇ?
ਕੱਲਾ ਕੱਲਾ ਸਰ ਆਹ ਥੋੜਾ ਗੱਲ ਬਣਦੀ ਹੈ।
ਉਹ ਨਹੀਂ ਆ ਨਹੀਂ ਸਰ, ਅਸੀਂ ਚਾਰ ਦਿਨ ਸਾਡਾ ਨੁਕਸਾਨ ਪਤਾ ਕਿੰਨਾ ਕੁ, ਚੌਂ ਪਿੰਡਾਂ ਨੇ ਮਰ ਜਾਣਾ, ਸਾਨੂੰ ਕੀ ਮਿਲਣ ਡਿਆ?
ਮੈਂ ਕਾਰਵਾਈ ਕਰਨ ਨੂੰ ਤਿਆਰ ਹਾਂ, ਮੈਂ ਕਾਰਵਾਈ ਕਰਨ ਨੂੰ ਤਿਆਰ ਹਾਂ।
ਕਰੋ ਜੀ ਮਿੱਟੀ, ਅਸੀਂ ਆਪੇ ਪਾ ਲਾਂਗੇ, ਉੱਥੇ ਮੁਲਾਜ਼ਮ ਲਾ ਲਾਂਗੇ, ਮਿੱਟੀ ਪਾ ਲਾਂਗੇ।
ਬਸ ਠੀਕ ਹੈ, ਤੁਸੀਂ ਕਾਰਵਾਈ ਕਰਾ ਦਿਓ ਨਾ।
ਕੱਲ੍ਹ ਦੇ ਦਿਨ ਚਾਰ ਦਿਨ ਹੋ ਗਿਆ ਤੇ ਜਦੋਂ ਪਾਣੀ ਆ ਗਿਆ ਉਦੋਂ
ਹੋ ਗਈ ਆ।
ਸਾਰਾ ਮੈਂਬਰ ਪੰਚਾਇਤ ਬੈਠੀ ਤੇ ਸਾਰੇ ਤੁਸੀਂ ਇਹ ਬੋਲ ਸਕਦੇ ਵੀ ਤੁਹਾਡਾ ਨਾਂ ਲੱਗਦਾ ਕੋਈ ਨੇ ਬੰਨ ਉਹਨਾਂ ਦਾ ਲਾਇਆ।
ਉਹ ਮੰਨਣ ਡਿਆ ਜੀ ਪੰਚਾਇਤੀ ਜ਼ਮੀਨ ਆ, ਕਾਗਜ਼ ਸਾਡੇ ਕੋਲ ਪਏ ਸਾਰੇ। ਉਹ ਮੰਨਿਆ ਸਾਜੋ ਸਾਹਿਬ ਦੇ ਸਾਹਮਣੇ ਵੀ ਪੰਚਾਇਤੀ ਜ਼ਮੀਨ ਠੀਕ ਆ ਜੀ। ਇੱਕ ਦਿਨ ਉੱਥੇ ਕਹਿ ਦੇਣਾ ਬੰਦਾ
ਮੇਰੇ ਸਾਹਮਣੇ ਨਹੀਂ ਮੰਨਿਆ, ਮੇਰੇ ਸਾਹਮਣੇ ਨਹੀਂ ਮੰਨਿਆ, ਮੇਰੇ ਸਾਹਮਣੇ ਨਹੀਂ ਮੰਨਿਆ। ਇਹ ਗੱਲ ਨੂੰ ਪ੍ਰੈਸ ਦੇ ਸਾਹਮਣੇ ਸੁਣ ਲਓ, ਮੇਰੇ ਸਾਹਮਣੇ ਨਹੀਂ ਮੰਨਿਆ ਹੈ, ਮੇਰੇ ਸਾਹਮਣੇ ਨਹੀਂ।
ਮੈਂ ਨਾ।
ਐਵੇਂ ਪ੍ਰੈਸ ਸਾਹਮਣੇ ਪਲੀਜ਼ ਨਾ ਇਹ ਗੱਲ ਬੋਲੋ। ਮੈਨੂੰ ਮੁਕਰ ਉਹ ਮਹਿਕਮੇ ਵੱਲੋਂ ਆਇਆ ਕਾਰਵਾਈ ਕਰਨ ਲਈ, ਮੈਂ ਜਾ ਕੇ ਮੌਕਾ ਵੇਖ ਲਿਆ। ਮੈਂ ਅੱਜ ਜਿਹੜੀ ਉੱਤੇ ਜਿਹੜੀ ਬਣਦੀ, ਜਿਹੜੀ ਪੁਲਿਸ ਦੀ ਕਾਰਵਾਈ ਬਣਦੀ, ਉਹ ਮੈਂ ਕਰ ਦੇਣੀ ਹੈ।
ਹਾਂਜੀ, ਕੀ ਨਾਂ ਤੁਹਾਡਾ ਜੀ?
ਗੁਰਲਾਲ ਸਿੰਘ ਜੀ, ਮੁੰਡਾ ਪਿੰਡ।
ਕਿਹੜਾ ਪਿੰਡ ਹੈ ਜੀ? ਕੀ ਮਾਮਲਾ ਜਿਹੜਾ ਦਰਿਆ ਦੇ ਕੰਢੇ ਤੇ ਖੜੇ ਹੋ?
ਮਾਮਲਾ ਇਦਾਂ ਵਾ ਜੀ, ਆ ਜਿਹੜਾ ਬੰਨ ਵਾ ਇਹ ਖਾਲਸਾ ਏਡ ਨੇ ਬੱਧਾ ਸੀ, ਇਹਨੂੰ ਦੋ ਸਾਲ ਹੋ ਗਏ ਆ ਬੰਨ ਬੱਝੇ ਨੂੰ। ਹੁਣ ਸੁਖਦੇਵ ਸਿੰਘ ਜਿਹੜਾ ਸਰਪੰਚ ਆ ਗੁਜਰਪੁਰ ਦਾ, ਇਹਨੇ ਲਗਭਗ ਤਿੰਨ ਕਿੱਲੇ ਜਿਹੜਾ ਬੰਨ ਆ, ਦੋ ਕਿੱਲੇ ਤੇ ਚੁੱਕ ਕੇ ਘਰ ਨੂੰ ਲੈ ਗਿਆ ਵਾ, ਇੱਕ ਕਿੱਲਾ ਜਿਹੜਾ ਚੁੱਕ ਕੇ ਇਹਨੇ ਉੱਦਾਂ ਹੀ ਖਿਲਾਰ ਘੱਤਿਆ ਵਾ। ਵੇਖੋ ਹੁਣ ਪ- ਬਾਰਿਸ਼ਾਂ ਦਾ ਟਾਈਮ ਆ, ਪਾਣੀ ਦਾ ਪੱਧਰ ਰੋਜ਼ ਦੀ ਰੋਜ਼ ਵੱਧ ਰਿਹਾ। ਇਹ ਪਾਣੀ ਜਿਹੜਾ ਕੱਲ੍ਹ ਨੂੰ ਮੰਨ ਲਓ ਉੱਥੋਂ ਪਾਣੀ ਪੈਂਦਾ ਵਾ, ਇਹ ਐਡਵਾਂਸ ਬੰਨ੍ਹ ਸਾਡਾ ਬੱਝਾ ਸੀ, ਜਿਹਦਾ ਕਰਕੇ ਇਹਨਾਂ ਫਸਲਾਂ ਦਾ ਜਿਹੜਾ ਨੁਕਸਾਨ ਹੋਣ ਤੋਂ ਬਚਾਅ ਹੋ ਜਾਂਦਾ ਸੀ। ਹੁਣ ਇਹ ਬੰਨ੍ਹ ਜਿੱਥੋਂ ਚੁੱਕਿਆ ਗਿਆ ਤਿੰਨ ਕਿੱਲੇ, ਇਹ ਜਦੋਂ ਪਾਣੀ ਦਰਿਆ ਦਾ ਇੱਧਰ ਨੂੰ ਚਲ ਗਿਆ ਤੇ ਅਸੀਂ ਸਾਡੇ ਤਿੰਨ ਪਿੰਡ ਆ, ਘੱਟ ਤੋਂ ਘੱਟ ਵੀ ਉਨੱਤੀ ਤੀਹ ਹਜ਼ਾਰ ਏਕੜ ਇਹ ਸਾਰੀ ਫਸਲ ਮਾਰੀ ਜਾਣੀ ਆ ਜੀ। ਇਹਦੇ ਵਿੱਚ ਘੱਟ ਤੋਂ ਘੱਟ ਪੰਜ ਪਿੰਡ ਆਉਂਦੇ ਅਸੀਂ, ਤੇ ਇੱਕ ਸਰਪੰਚ ਨੇ ਅਸੀਂ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਚਿੱਠੀ ਦੇ ਕੇ ਆਏ ਸੀ। ਡੀਸੀ ਸਾਹਿਬ ਨੇ ਐਸਡੀਐਮ ਸਾਹਿਬ ਨੂੰ ਮਾਰਕ ਕੀਤੀ, ਐਸਡੀਐਮ ਸਾਹਿਬ ਨੇ ਗਾੜੀ ਜਲ ਵਿਭਾਗ ਵਾਲਿਆਂ ਨੂੰ ਕੀਤੀ, ਜਲ ਵਿਭਾਗ ਵਾਲਿਆਂ ਨੇ ਐਸਐਚਓ ਸਾਹਿਬ ਨੂੰ ਜਿਹੜੀ ਆ ਉਹ ਚਿੱਠੀ ਲਿਖੀ ਕਿ ਜੇ ਤੇ ਬੰਨ ਦਾ ਵੱਜਦਾ ਵਾ ਠੀਕ ਆ, ਨਹੀਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ। ਮੁੜ ਕੇ ਉਦੋਂ ਬਾਅਦ ਐਸਐਚਓ ਸਾਹਿਬ ਇੱਥੇ ਆਏ, ਮੌਕਾ ਵੇਖਿਆ ਉਹਨਾਂ ਨੇ। ਸਰਪੰਚ ਸਾਹਿਬ ਇਹ ਗੁੱਜਰਪੁਰ ਦੇ ਸੁਖਦੇਵ ਸਿੰਘ ਵੀ ਇੱਥੇ ਹੀ ਮੌਕੇ ਤੇ। ਐਸਐਚਓ ਸਾਹਿਬ ਨੇ ਕਿਹਾ ਵੀ ਸਰਪੰਚ ਸਾਹਿਬ ਤੁਸੀਂ ਗਲਤ ਜੇ, ਜਿਹੜੀ ਜ਼ਮੀਨ ਆ ਜ਼ਮੀਨ ਦੇ ਮਾਲਕ ਵੀ ਤੁਸੀਂ ਨਹੀਂ ਆ, ਜੇ ਬੰਨ ਵਾ ਤੇ ਇਹ ਦੋ ਸਾਲ ਪਹਿਲਾਂ ਦਾ ਬੱਝਾ ਵਾ ਤੇ ਆਪਾਂ ਇਹਦੇ ਨਾਲ ਛੇੜਖਾਨੀ ਕੀਤੀ ਆ, ਜਾਂ ਤਾਂ ਆਪਾਂ ਇਹਦੇ ਤੇ ਮਿੱਟੀ ਪਾ ਦਈਏ ਤੇ ਜਾਂ ਫਿਰ ਸਾਨੂੰ ਬਣਦੀ ਕਾਰਵਾਈ ਕਰਨੀ ਪਊਗੀ। ਚਲੋ ਐਸਐਚਓ ਸਾਹਿਬ ਇੱਥੋਂ ਇੰਨੀ ਗੱਲ ਕਹਿ ਕੇ ਤੇ ਚਲੇ ਗਏ ਆ। ਅਸੀਂ ਚਾਰ ਦਿਨ ਐਸਐਚਓ ਸਾਹਿਬ ਨਾਲ ਫੋਨ ਤੇ ਵੀ ਕਰਦੇ ਰਹੇ ਹਾਂ, ਉੱਦਾਂ ਵੀ ਤਰਲੇ ਰਹਿੰਦੇ ਰਹੇ ਹਾਂ ਵੀ ਐਸਐਚਓ ਸਾਹਿਬ ਪਾਣੀ ਦਾ ਪੱਧਰ ਜਿਹੜਾ ਬਹੁਤ ਜ਼ਿਆਦਾ ਵੱਧ ਰਿਹਾ ਵਾ, ਜੇ ਕੱਲ੍ਹ ਨੂੰ ਫਸਲਾਂ 'ਚ ਪਾਣੀ ਆ ਗਿਆ ਤੇ ਨੁਕਸਾਨ ਬਹੁਤ ਸਾਡਾ ਹੋਣਾ ਵਾ। ਜੋ ਵੀ ਆ ਇਹਦਾ ਜੇ ਕਾਰਵਾਈ ਬਣਦੀ ਕਾਰਵਾਈ ਕਰ ਦਿਓ। ਪਹਿਲੀ ਗੱਲ ਤਾਂ ਅਸੀਂ ਇਹਨੂੰ ਇਹ ਕਹਿੰਦੇ ਹਾਂ ਵੀ ਸਾਡਾ ਤੇਰੇ ਨਾਲ ਕੋਈ ਉਹ ਵੈਰ ਨਹੀਂ ਗਾ, ਤੂੰ ਮਿੱਟੀ ਚੁੱਕੀ ਆ ਮਿੱਟੀ ਪਾ ਦੇ।
ਦੇਖਿਆ ਜਾਵੇ ਤੇ ਖਾਲਸਾ ਏਡ ਨੇ ਤਾਂ ਬੰਨ ਬੰਨਿਆ ਹੈ, ਤਾਂ ਸਰਪੰਚ ਵੱਲੋਂ ਕਿਉਂ ਤੋੜਿਆ ਗਿਆ, ਕੀ ਕਾਰਨ ਹੈ?
ਸਰਪੰਚ ਵੱਲੋਂ ਜੀ ਇੱਧਰਲੇ ਬੰਨੇ ਜਿਹੜੇ ਆਉਂਦੇ ਆ, ਜਦੋਂ ਇਹਨਾਂ ਨੇ ਬੱਧਾ ਵਾ ਵੀ ਬੁਰਜੀਆਂ ਵੀ ਲਵਾ ਕੇ ਬੱਧਾ ਵਾ, ਦੋ ਤਿੰਨ ਦਿਨ ਇਹਨਾਂ ਰੋਟੀਆਂ ਵੀ ਘਰੋਂ ਖਵਾਈਆਂ ਵਾ। ਅਸੀਂ ਬੰਨ ਲੱਗੇ ਸੀਗੇ ਉੱਧਰੋਂ ਬੰਨਣ, ਆਪਦੀ ਹੱਦ ਬੰਨਣ ਲੱਗੇ ਸੀ। ਇਹਨਾਂ ਨੇ ਕਿਹਾ ਵੀ ਜੇ ਉੱਤੋਂ ਦੀ ਇੱਧਰ ਦੀ ਬੰਨ ਕੱਤੋ ਤੇ ਸਾਡੀਆਂ ਫਸਲਾਂ ਜਿਹੜੀਆਂ ਬਚ ਜਾਣਗੀਆਂ। ਉਦੋਂ ਤੇ ਬਣਾਇਆ ਵਾ ਮਰਜ਼ੀ ਨਾਲ, ਦੋ ਸਾਲ ਹੋ ਗਏ ਆ ਬੱਝੇ ਨੂੰ। ਅੱਜ ਹੁਣ ਲੋਕਾਂ ਨੇ ਝੋਨੇ ਵੀ ਲਾ ਲਏ, ਫਸਲਾਂ ਆਪਣੀਆਂ ਲੱਗੀਆਂ ਵਾ, ਹੁਣ ਇਹਨਾਂ ਨੇ ਬੰਨ ਚੁੱਕ ਕੱਤਿਆ ਵਾ।
ਅੱਜ ਤੁਹਾਡੇ ਐਸਐਚਓ ਸਾਹਿਬ ਆਏ, ਕੀ ਤੁਹਾਨੂੰ ਵਿਸ਼ਵਾਸ ਦੇ ਗਏ ਆ?
ਐਸਐਚਓ ਸਾਹਿਬ ਆਏ ਸੀਗੇ, ਐਸਐਚਓ ਸਾਹਿਬ ਨੂੰ ਕਿਹਾ ਸੀਗਾ ਵੀ ਜਾਂ ਤੇ ਇਹਦੇ ਬੰਨ ਬਣਾ ਦੇਣਾ ਤੇ ਜਾਂ ਫਿਰ ਬਣਦੀ ਕਾਰਵਾਈ ਕਰ ਦੇਣਾ। ਤੇ ਐਸਐਚਓ ਸਾਹਿਬ ਹੁਣ ਵਿਸ਼ਵਾਸ ਦਿਵਾ ਕੇ ਗਏ ਆ ਵੀ ਸ਼ਾਮਾਂ ਤੱਕ ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਜੇਕਰ ਨਹੀਂ ਕੋਈ ਕਾਰਵਾਈ ਹੁੰਦੀ ਤਾਂ ਕੀ ਐਕਸ਼ਨ ਹੋਊਗਾ ਤੁਹਾਡੇ ਵੱਲੋਂ?
ਵੇਖੋ ਜੀ, ਫਿਰ ਅਸੀਂ ਜਿੰਨੇ ਪਿੰਡ ਹੈਗੇ ਆ ਚਾਰ ਪੰਜ, ਫਿਰ ਜਾ ਕੇ ਥਾਣੇ ਬਵਾਂਗੇ, ਇੱਥੇ ਹੀ ਆ ਉੱਥੇ ਥਾਣੇ ਜਾ ਕੇ ਬਵਾਂਗੇ ਪ੍ਰਸ਼ਾਸਨ ਗਾੜੀ। ਕੱਲ੍ਹ ਨੂੰ ਜੇ ਸਾਡਾ ਨੁਕਸਾਨ ਹੋ ਜਾਂਦਾ ਵਾ, ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਆ, ਕੱਲ੍ਹ ਨੂੰ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
ਹਾਂਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਸ- ਗੁੱਜਰਪੁਰਾ, ਨਾਮ ਮੇਰਾ ਸੁਖਦੇਵ ਸਿੰਘ, ਮੌਜੂਦਾ ਸਰਪੰਚ ਹਾਂ ਮੈਂ। ਪਹਿਲਾਂ ਪੰਜੀ ਸਾਲ ਤੋਂ ਵੀ ਅਸੀਂ ਸਰਪੰਚ ਰਹੇ ਹਾਂ, ਸੰਮਤੀ ਨਾਲ ਸਰਪੰਚ ਬਣਦੇ ਰਹੇ ਹਾਂ।
ਇੱਕ ਮੁੰਡਾ ਪਿੰਡ ਤੋਂ ਗੁਰਲਾਲ ਸਿੰਘ ਤੇ ਕੁਝ ਹੋਰ ਵਿਅਕਤੀ ਤੁਹਾਡੇ ਤੇ ਦੋਸ਼ ਲਾ ਰਹੇ ਨੇ ਕਿ ਖਾਲਸਾ ਏਡ ਵੱਲੋਂ ਜਿਹੜਾ ਬੰਨ ਬੰਨਿਆ ਸੀ ਉਹਨੂੰ ਤੁਸੀਂ ਤੋੜ ਕੇ ਤੇ ਆਪਣੀ ਕੋਠੀ ਦੇ ਵਿੱਚ ਭਰਤੀ ਪਾ ਲਈ, ਕੀ ਸਾਰਾ ਮਾਮਲਾ, ਕੀ ਕਹਿਣਾ ਚਾਹੁੰਦੇ?
ਇਹ ਬਿਲਕੁਲ ਬਨਿਆ ਬੇਬੁਨਿਆਦ ਇਲਜ਼ਾਮ ਲਾ ਰਹੇ ਆ। ਇਹ ਚੋਲੇ ਦੇ ਬੰਦੇ ਆ ਜਿਨ੍ਹਾਂ ਨੇ ਮੇਰੇ ਭਰਤੀ ਪਾਈ ਆ ਘੜਕਿਓਂ ਲਿਆਣ ਕੇ। ਇਹ ਜਿਹੜਾ ਬੰਨ ਵਾ, ਇਹ ਬੰਨ ਨਹੀਂ, ਇਹ ਵੱਟ ਵਾ। ਬੰਨ ਦਰਿਆ ਦੇ ਘੇਰੇ ਘੇਰੇ ਵੱਜ ਕੇ ਤੇ ਘੜਕੇ ਨੂੰ ਬੱਧਾ ਖਾਲਸੇ। ਇਹਨਾਂ ਨੇ ਮੇਰੇ ਗਾੜੀ ਮਿੰਨਤ ਕੀਤੀ ਸੀ ਵੀ ਇੱਥੇ ਵੱਟ ਜੀ ਬੰਨ ਲੈਣ ਦਿਓ ਤੇ ਸਾਨੂੰ ਥੋੜ੍ਹਾ ਚਿਰ ਪਾਣੀ ਰੋਕ ਲੈਣ ਦਿਓ, ਤੇ ਮੈਂ ਆਖਿਆ ਚੱਲ ਬੰਨ ਲਓ, ਕੋਈ ਗੱਲ ਨਹੀਂ ਗੀ। ਬਾਕੀ ਇਹਨਾਂ ਆਖਿਆ ਵੀ ਅਸੀਂ ਤੇਰੇ ਟੋਏ ਟਾਏ ਵੀ ਪੱਧਰੇ ਕਰ ਦਾਂਗੇ, ਮੁੜ ਕੇ ਸਾਫ਼ ਕਰ ਦਾਂਗੇ ਜਦੋਂ ਬੰਨ ਵੱਜ ਗਿਆ। ਬੰਨ ਜਿਹੜਾ ਰੀਜਨਲ ਬੰਨ ਵਾ ਉਹ ਵੱਜਾ ਵਾ, ਉਹਨੂੰ ਕੋਈ ਤਕਲੀਫ ਨਹੀਂ ਗੀ, ਉਹਦਾ ਕੋਈ ਮਤਲਬ ਨਹੀਂ। ਇਹ ਮੇਰੀ ਮਾਲਕੀ ਪੈਲੀ ਆ, ਨਿੱਜੀ ਪੈਲੀ ਆ ਇਹਨਾਂ ਦੀ। ਮੇਰੀ ਆ ਜਿਹੜੇ ਬੰਦੇ ਮੇਰੇ ਨਾਲ ਨਾਲ ਇਲਜ਼ਾਮ ਲਾਉਣ ਡਏ ਆ, ਇਹ ਇੱਕ ਕਮੇਟੀ ਆ ਤੇ ਇਹ ਜਿਹੜਾ ਬੰਦਾ ਕਮੇਟੀ ਦਾ ਮੁੰਡੇ ਪਿੰਡ ਵਾਲਾ, ਇਹ ਮੇਰਾ ਥੋੜ੍ਹਾ ਜਿਹਾ ਵਿਰੋਧੀ ਆ ਤੇ ਬੰਦਿਆਂ ਨੂੰ ਗੁੰਮਰਾਹ ਕਰਕੇ ਇਕੱਠੇ ਕਰਕੇ ਜਾਂ ਕੋਈ ਪਾਣੀ ਨਾ ਅੱਜ ਤਾਈਂ ਮਹੀਨਾ ਆ ਗਿਆ ਪਾਣੀ ਚੜ੍ਹੇ ਨੂੰ, ਕੋਈ ਨੁਕਸਾਨ ਨਹੀਂ। ਜਿਹੜਾ ਦਰਿਆ ਦੇ ਕੰਢੇ ਕੰਢੇ ਬੰਨ੍ਹ ਵਾ ਉਹ ਤੇ ਸਹੀ ਆ, ਤੇ ਜਿਹੜਾ ਮੇਰੀ ਪੈਲੀ ਵਿੱਚ ਵੱਟ ਮਾਰੀ ਸੀ ਉਹ ਮੈਂ ਢਾਹ ਕੇ ਪੱਧਰੀ ਕਰ ਲਈ। ਪਹਿਲਾਂ ਇਹਨਾਂ ਮੇਰੇ ਨਾਲ ਗੱਲ ਕੀਤੀ ਵੀ ਅਸੀਂ ਢਾਹ ਦਾਂਗੇ, ਤੇ ਮੁੜ ਕੇ ਇਹਨੇ ਇਹਨਾਂ ਨੇ ਢਾਈ ਨਹੀਂ। ਫਿਰ ਇਹਨਾਂ ਕੋਲ ਗਿਆ ਮੈਂ ਪੰਚਾਇਤ ਕੋਲ, ਤੇ ਇਹਨਾਂ ਨੇ ਆਖਿਆ ਤੂੰ ਜਾ ਕੇ ਆਪੇ ਢਾਹ ਲਾ। ਵੀਹ ਕਿੱਲੇ ਝੋਨਾ ਮੇਰਾ ਪਿਛਲੇ ਸਾਲ ਇਸ ਵੱਟ ਦੇ ਕਾਰਨ ਮਾਰਿਆ ਗਿਆ, ਤੇ ਹੁਣ ਮੈਂ ਇਹਨੂੰ ਢਾਹ ਕੇ ਤੇ ਆਪਣੀ ਪੈਲੀ ਦੇ ਨਾਲ ਮਿਲਾ ਲਿਆ ਵਾ।
ਉਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਦੇ ਸਾਹਮਣੇ ਤੁਸੀਂ ਮੰਨੇ ਹੋ ਕਿ ਜੇਕਰ ਮੈਂ ਬੰਨ੍ਹ ਤੋੜਿਆ ਸੀ ਤੁਹਾਨੂੰ ਬੰਨ੍ਹ ਦੇਵਾਂਗੇ, ਇੱਦਾਂ ਦਾ ਕੋਈ ਮਾਮਲਾ ਹੈਗਾ?
ਨਾ ਨਾ, ਕੋਈ ਮਾਮਲਾ ਨਹੀਂ ਆ। ਪ੍ਰਸ਼ਾਸਨ ਦੇ ਸਾਰੀ ਗੱਲ ਧਿਆਨ 'ਚ ਵਾ। ਜੇ ਬੰਨ੍ਹ ਇਹ ਹੁੰਦਾ ਤੇ ਉਹਨੂੰ ਪਾਣੀ ਟੁੱਟ ਕੇ ਤੇ ਇਹ ਫਿਰ ਭੈਲਾਂ ਤਾਈਂ ਜਿਹੜੀਆਂ ਇਹ ਗੱਲਾਂ ਕਰਦੇ ਮੁੰਡੇ ਪਿੰਡ ਤੋਂ ਲੈ, ਜਿੰਨਾ ਦਰਿਆ ਭਰਿਆ ਵਾ ਬੰਨ੍ਹ ਤੇ ਦਰਿਆ ਦੇ ਨਾਲ ਨਾਲ ਬੰਝ ਕੇ ਤੇ ਘੜਕੇ ਤਾਈਂ ਆ। ਤੇ ਇਹ ਵੱਖਰਾ ਜੇ ਇਹਨਾਂ ਨੇ ਬੰਨ੍ਹਣਾ ਤੇ ਆਪਦੀ ਮੁੰਡੇ ਪਿੰਡ ਵਾਲੀ ਹੱਦ ਨਾਲ ਆਪਦਾ ਵੱਖਰਾ ਬੰਨ੍ਹ ਲੈਣ। ਇਹ ਚਾਹੁੰਦੇ ਵੱਖਰਾ ਬੰਨ੍ਹਣਾ ਤੇ ਇਹ ਫਿਰ ਵੱਖਰਾ ਆਪਦੇ ਪਿੰਡ ਦਾ ਬੰਨ੍ਹਣ, ਸਾਡੇ ਪਿੰਡ ਨਾਲ ਥੋੜ੍ਹਾ ਬੰਨ੍ਹਣਾ ਵਾ ਇਹਨਾਂ ਨੇ ਕੋਈ ਬੰਨ੍ਹ।
ਜਿਹੜੇ ਤੁਹਾਡੇ ਤੇ ਦੋਸ਼ ਲਾ ਰਹੇ ਆ?
ਇਹ ਬੇਬੁਨਿਆਦ ਬਿਲਕੁਲ ਗਲਤ। ਮੇਰੀ ਮਾਲਕੀ ਪੈਲੀ, ਇਹ ਕਿਸ ਤਰ੍ਹਾਂ ਬੰਨ੍ਹ ਲੈਣਗੇ ਬੰਨ੍ਹ? ਅੱਗੇ ਵੀ ਮੇਰੇ ਵੀਹ ਕਿੱਲੇ ਜਿਹੜੇ ਆ ਪੈਲੀ ਦੇ ਦਰਿਆ ਦੇ ਵਿੱਚ ਚਲੇ ਗਏ, ਉੱਥੇ ਵੀ ਮੈਂ ਨਾਲ ਨਾਲ ਬੰਨ੍ਹ ਬਣਾਇਆ ਵਾ। ਉਹ ਬੰਨ੍ਹ ਬਿਲਕੁਲ ਸਹੀ ਆ, ਉਹ ਬੰਨ੍ਹ ਦੀ ਕੋਈ ਮਤਲਬ ਨਹੀਂ। ਇਹ ਤੇ ਬੰਨ੍ਹ ਹੀ ਨਹੀਂ, ਇਹਦੇ ਵੱਟ ਸੀ, ਇਹਨੂੰ ਮਾਰੀ ਇੱਕ ਆਰਜੀ, ਤੇ ਜਦੋਂ ਬੰਨ੍ਹ ਵੱਜ ਗਿਆ ਵਾ ਤੇ ਹੁਣ ਇਹ ਵੱਟ ਦਾ ਕੋਈ ਮਤਲਬ ਨਹੀਂ ਗਾ।
ਜੇਕਰ ਉਹਨਾਂ ਵੱਲੋਂ ਕੋਈ ਬੰਨ੍ਹ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਤੁਸੀਂ ਕੀ ਕਾਰਵਾਈ ਕਰੋਗੇ?
ਫੇਰ ਅਸੀਂ ਮੈਂ ਆਪ ਦਾ ਕਾਰਵਾਈ ਕਰੂੰਗਾ ਪੂਰੀ। ਮੈਂ ਪ੍ਰਸ਼ਾਸਨ ਨੂੰ ਵੀ ਦੱਸਿਆ ਵਾ, ਮੈਂ ਆਪਣੇ ਤੌਰ 'ਤੇ ਵੀ ਫਿਰ ਜੋ ਮੇਰੇ ਕੋਲ ਹੋਊਗਾ ਉਹ ਕਰੂੰਗਾ। ਨੁਕਸਾਨ ਹੀ ਹੋਣਾ ਫਿਰ, ਜੇ ਮੇਰੀ ਜ਼ਬਰਦੀ ਜ਼ਬਰਦਸਤੀ ਮੇਰੀ ਪੈਲੀ ਵਾਹੁਣ ਲੱਗੇ ਤੇ ਫਿਰ ਨੁਕਸਾਨ ਹੀ ਹੁੰਦੇ ਹੁੰਦੇ ਆ, ਫਿਰ ਕੀ ਹੁੰਦਾ? ਫਿਰ ਇਹੋ ਕੁਛ ਹੀ ਹੋਊਗਾ।
ਠੀਕ।